ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਲਾਹੇਵੰਦ, ਫਾਇਦੇਮੰਦ ਅਚਾਰ ਦੀ ਰੈਸਪੀ ਆਪਾਂ ਲੈ ਕੇ ਆਏ ਹਾਂ ਜੀ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਕਰਨਾ ਨਾ ਭੁੱਲਣਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਕਰੇਲੇ ਦਾ ਅਚਾਰ ਅਸਲੀ ਤਰੀਕੇ ਦੇ ਨਾਲ ਕਿੱਦਾਂ ਬਣ ਕੇ ਤਿਆਰ ਹੁੰਦਾ ਏ, ਉਹ ਤਰੀਕਾ ਸ਼ੇਅਰ ਕਰਾਂਗੇ ਜੀ। ਦੇਖੋ, ਸ਼ੂਗਰ ਦੇ ਮਰੀਜ਼ਾਂ ਲਈ ਇਹ ਅਚਾਰ ਬਹੁਤ ਹੀ ਲਾਹੇਵੰਦ ਹੁੰਦਾ ਆ। ਅਗਰ ਤੁਸੀਂ ਇਸ ਤਰੀਕੇ ਦੇ ਨਾਲ ਅਚਾਰ ਬਣਾ ਕੇ ਤਿਆਰ ਕਰੋਗੇ, ਤੁਹਾਨੂੰ ਸੌ ਪਰਸੈਂਟ ਬੈਨੀਫਿਟ ਦੇ ਕੇ ਜਾਵੇਗਾ। ਵੀਡੀਓਜ਼ ਤੁਹਾਨੂੰ ਹੋਰ ਵੀ ਬਹੁਤ ਮਿਲ ਜਾਣਗੀਆਂ, ਪਰ ਇਸ ਤਰੀਕੇ ਨਾਲ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਵੇਗਾ ਅਚਾਰ ਬਣਾਉਣਾ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓਜ਼ ਚੰਗੀਆਂ ਲੱਗਦੀਆਂ ਨੇ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਰੇਲਿਆਂ ਦਾ ਅਚਾਰ ਬਣਾਉਣ ਦੀ ਰੈਸਪੀ ਕਰਦੇ ਹਾਂ ਜੀ ਆਪਾਂ ਸ਼ੁਰੂ। ਅਚਾਰ ਬਣਾਉਣ ਦੇ ਲਈ ਆਪਾਂ ਅੱਧਾ ਕਿਲੋ ਕਰੇਲੇ ਲਏ ਆ। ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਏ। ਹੁਣ ਦੇਖੋ, ਇਹਨਾਂ ਨੂੰ ਆਪਾਂ ਪਾਣੀ ਵਾਲਾ ਹੱਥ ਬਿਲਕੁਲ ਵੀ ਨਹੀਂ ਲਾਣਾ ਹੈਗਾ। ਸਵਾਰ ਕੇ ਚੰਗੀ ਤਰ੍ਹਾਂ ਧੋ ਸਵਾਰ ਕੇ ਆਪਾਂ ਰੱਖ ਲਿਆ ਸੀ ਇਹਨਾਂ ਨੂੰ। ਕਰੇਲਿਆਂ ਨੂੰ ਆਪਾਂ ਬਾਅਦ ਵਿੱਚ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਅਚਾਰੀ ਮਸਾਲਾ ਹੈ ਉਹ ਤਿਆਰ ਕਰ ਲੈਂਦੇ ਆ। ਇੱਧਰ ਆਪਾਂ ਨੇ ਗੈਸ ਉੱਤੇ ਪੈਨ ਰੱਖ ਲਿਆ ਏ। ਸੇਕ ਆਪਾਂ ਬਿਲਕੁਲ ਘੱਟ ਕੀਤਾ ਹੋਇਆ ਹੈ ਜੀ। ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਜੀਰਾ, ਇੱਕ ਚਮਚ ਪਾਵਾਂਗੇ ਆਪਾਂ ਸੌਂਫ, ਇੱਕ ਚਮਚ ਪਾਵਾਂਗੇ ਜੀ ਆਪਾਂ ਸਾਬਤ ਧਨੀਆ, ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਰਾਈ, ਇੱਕ ਛੋਟੀ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਪੀਲੀ ਸਰਸੋਂ, ਪੀਲੀ ਰਾਈ ਵੀ ਕਹਿ ਦਿੰਦੇ ਆ ਜੀ। ਇਹ ਅਚਾਰ ਵਿੱਚ ਪਾਈ ਹੋਈ ਬਹੁਤ ਵਧੀਆ ਲੱਗਦੀ ਆ। ਘੱਟ ਸੇਕ ਦੇ ਉੱਤੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ। ਬਸ ਆਪਾਂ ਨੇ ਰੋਸਟ ਇੰਨਾ ਕੁ ਕਰਨਾ ਇਹਨੂੰ, ਜਿਹੜੀ ਇਹਦੇ ਵਿੱਚ ਨਮੀ ਆ ਉਹ ਖਤਮ ਹੋ ਜਾਵੇ ਅਤੇ ਕਰੰਚੀ ਜਿਹਾ ਬਣ ਜਾਵੇ। ਦੇਖੋ, ਮਸਾਲਾ ਚੰਗੀ ਤਰ੍ਹਾਂ ਦੇ ਨਾਲ ਰੋਸਟ ਹੋ ਚੁੱਕਿਆ ਹੈ, ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ ਹੈ। ਹੁਣ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਪਾ ਕੇ ਠੰਡਾ ਕਰ ਲਵਾਂਗੇ। ਇਹਨੂੰ ਆਪਾਂ ਠੰਡਾ ਹੋਣ ਦੇ ਲਈ ਰੱਖ ਦਵਾਂਗੇ। ਇੰਨੇ ਆਪਾਂ ਕਰੇਲਿਆਂ ਨੂੰ ਕੱਟ ਕੇ ਤਿਆਰ ਕਰ ਲੈਨੇ ਆ। ਬਸ ਧਿਆਨ ਇਹ ਰੱਖਣਾ ਹੈ, ਇੱਥੇ ਆਪਾਂ ਹੁਣ ਗਿੱਲੇ ਹੱਥ ਜਿਹੜੇ ਆ ਨਹੀਂ ਲਾਉਣੇ, ਨਾ ਹੀ ਆਪਾਂ ਕਰੇਲਿਆਂ ਨੂੰ ਪਾਣੀ ਲੱਗਣ ਦੇਣਾ ਏ। ਆਪਾਂ ਐਵੇਂ ਅੱਗੇ ਪਿੱਛੋਂ ਇਹਦੀ ਡੰਡੀ ਹੈ ਜਿਹੜੀ ਉਹ ਕੱਟ ਲਵਾਂਗੇ। ਸਾਰੇ ਕਰੇਲਿਆਂ ਦੀਆਂ ਆਪਾਂ ਇਦਾਂ ਹੀ ਅੱਗੇ ਪਿੱਛੋਂ ਡੰਡੀਆਂ ਜਿਹੜੀਆਂ ਤੋੜ ਕੇ ਤਿਆਰ ਕਰ ਲੈਣੀਆਂ ਨੇ। ਕਰੇਲਿਆਂ ਦਾ ਆਪਾਂ ਨੇ ਛਿਲਕਾ ਨਹੀਂ ਉਤਾਰਨਾ। ਦੇਖੋ, ਤੁਹਾਨੂੰ ਇੰਨਾ ਤਾਂ ਪਤਾ ਹੀ ਆ ਨਾ ਵੀ ਕਰੇਲਿਆਂ ਦੇ ਵਿੱਚ ਜਿਹੜੇ ਗੁਣ ਹੁੰਦੇ ਆ, ਕਰੇਲਿਆਂ ਦੇ ਕਰੇਲਿਆਂ ਨਾਲੋਂ ਗੁਣ ਜਿਹੜੇ ਛਿਲਕੇ ਵਿੱਚ ਵੱਧ ਹੁੰਦੇ ਆ ਜੀ। ਇਸ ਕਰਕੇ ਆਪਾਂ ਕਰੇਲਿਆਂ ਦਾ ਛਿਲਕਾ ਨਹੀਂ ਉਤਾਰਾਂਗੇ। ਅਸਲੀ ਅਚਾਰ ਇਸ ਤਰੀਕੇ ਦੇ ਨਾਲ ਹੀ ਬਣਦਾ ਆ। ਤੁਸੀਂ ਨਹੀਂ ਦੇਖਿਆ ਹੋਊਗਾ ਕਦੇ ਵੀ ਇਦਾਂ ਅਚਾਰ ਬਣਦਾ। ਇਸ ਤਰੀਕੇ ਦੇ ਨਾਲ ਬਣਾਓਗੇ ਤਾਂ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਲਾਹੇਵੰਦ ਇਹ ਅਚਾਰ ਬਣ ਕੇ ਤਿਆਰ ਹੋਵੇਗਾ।
ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਗੋਲ-ਗੋਲ ਕੱਟ ਲੈਣਾ ਹੈ। ਤੁਹਾਡੀ ਮਰਜ਼ੀ ਹੈ, ਤੁਸੀਂ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਆਪਾਂ ਇਹਨਾਂ ਨੂੰ ਇਦਾਂ ਕੱਟ ਲੈਣਾ। ਦੇਖੋ, ਇਹਦੇ ਬੀਜ ਜਿਹੜੇ ਕੱਚੇ ਆ, ਇਹ ਆਪਾਂ ਵਿੱਚ ਪਾ ਲਾਂਗੇ। ਅਗਰ ਜ਼ਿਆਦਾ ਪੱਕੇ ਆ, ਉਹਨਾਂ ਨੂੰ ਆਪਾਂ ਹਟਾ ਦੇਵਾਂਗੇ। ਵੈਸੇ ਤਾਂ ਇਹ ਸਾਰੇ ਕਰੇਲੇ ਜਿਹੜੇ ਤਾਜ਼ੇ ਆ, ਬਿਲਕੁਲ ਕੱਚੇ ਬੀਜ ਹੋਣਗੇ ਇਹਨਾਂ ਦੇ ਵਿੱਚ। ਕੋਈ ਕਰੇਲਿਆਂ ਨੂੰ ਨਮਕ ਲਗਾ ਕੇ ਰੱਖਦਾ ਏ, ਕੋਈ ਛਿਲਕਾ ਉਤਾਰ ਕੇ ਰੱਖ ਦਿੰਦਾ ਏ। ਸੋ ਆਪਾਂ ਇਹ ਸਭ ਨਹੀਂ ਕਰਦੇ। ਆਪਾਂ ਸਬਜ਼ੀ ਬਣਾਉਣ ਲੱਗੇ ਵੀ ਕਦੇ ਕਰੇਲਿਆਂ ਨੂੰ ਨਮਕ ਵਗੈਰਾ ਨਹੀਂ ਲਾਇਆ। ਆਪਾਂ ਪੂਰੇ ਗੁਣ ਜਿਹੜੇ ਆ ਚੀਜ਼ ਦੇ ਲੈਂਦੇ ਆ ਜੀ। ਕਰੇਲਿਆਂ ਦਾ ਵੀ ਕੋਈ ਆਪਣਾ ਮਹੱਤਵ ਆ। ਦੇਖੋ, ਇਹਦੇ 'ਚ ਜਿਹੜੀ ਕੜੱਤਣ ਆ ਹਨਾ, ਉਹਦਾ ਵੀ ਕੋਈ ਉਹ ਆ ਰੋਲ ਆ। ਆਪਾਂ ਇਸ ਕਰਕੇ ਨਾ ਆਪਾਂ ਕੁਦਰਤੀ ਕੜੱਤਣ ਨੂੰ ਨਹੀਂ ਖਤਮ ਕਰਦੇ ਹੈਗੇ। ਆਪਾਂ ਇਸ ਤਰੀਕੇ ਦੇ ਨਾਲ ਹੀ ਇਹਨੂੰ ਬਣਾ ਕੇ ਤਿਆਰ ਕਰਾਂਗੇ। ਸਾਰੇ ਕਰੇਲਿਆਂ ਨੂੰ ਆਪਾਂ ਨੇ ਕੱਟ ਕੇ ਤਿਆਰ ਕਰ ਲਿਆ ਏ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਉੱਤੇ। ਕੜਾਹੀ ਵਿੱਚ ਪਾਵਾਂਗੇ ਆਪਾਂ ਦੋ ਵੱਡੇ ਚਮਚ ਸਰੋਂ ਦਾ ਤੇਲ। ਆਪਾਂ ਇਸ ਅਚਾਰ ਲਈ ਤੇਲ ਦੀ ਵੱਧ ਵਰਤੋਂ ਨਹੀਂ ਕਰਾਂਗੇ। ਤੁਹਾਨੂੰ ਮੈਂ ਤੁਹਾਨੂੰ ਦੱਸਿਆ ਹੀ ਹੈ ਵੀ ਅਗਰ ਜਿਹੜੀਆਂ ਤੁਸੀਂ ਪਹਿਲਾਂ ਵੀਡੀਓਜ਼ ਦੇਖਦੇ ਹੋ, ਉਹਨਾਂ ਵਿੱਚ ਤੁਹਾਨੂੰ ਅਚਾਰ 'ਚ ਜਿਹੜਾ ਤੇਲ ਪਾਉਂਦੇ ਲੋਕ ਪਾਈਆ ਪਾਈਆ ਤੇਲ ਪਾ ਦਿੰਦੇ ਆ ਨਾ ਚੱਕ ਕੇ, ਇੰਨੇ ਤੇਲ ਦੀ ਜ਼ਰੂਰਤ ਨਹੀਂ ਹੁੰਦੀ। ਸੋ ਆਪਾਂ ਦੋ ਕੜਛੀਆਂ ਤੇਲ ਦੀਆਂ ਲਈਆਂ, ਬਸ ਇੰਨਾ ਕੁ ਤੇਲ ਜਿਹੜਾ ਆ ਬਹੁਤ ਆ। ਤੇਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੂਏਂਧਾਰ ਗਰਮ ਕਰਨਾ ਏ। ਇਧਰ ਮਸਾਲਾ ਵੀ ਠੰਡਾ ਹੋ ਗਿਆ ਏ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਵਾਂਗੇ। ਇਧਰ ਤੇਲ ਧੂਏਂਧਾਰ ਗਰਮ ਹੋ ਚੁੱਕਿਆ ਏ, ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਇਧਰ ਆਪਾਂ ਨੇ ਮਸਾਲਾ ਜਿਹੜਾ ਆ ਚੰਗੀ ਤਰ੍ਹਾਂ ਦਰਦਰਾ ਜਿਹਾ ਕੁੱਟ ਲਿਆ ਏ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਲਾਲ ਮਿਰਚ ਦਾ ਪਾਊਡਰ, ਇੱਕ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ, ਇੱਕ ਛੋਟੀ ਚਮਚ ਪਾ ਦੇਵਾਂਗੇ ਇਹਦੇ ਵਿੱਚ ਆਪਾਂ ਕਲੌਂਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਲਵਾਂਗੇ ਜੀ ਮਿਕਸ ਅਤੇ ਆਪਣਾ ਅਚਾਰੀ ਮਸਾਲਾ ਇਹ ਜਿਹੜਾ ਇਹ ਬਣ ਕੇ ਤਿਆਰ ਆ। ਤੁਸੀਂ ਇਸ ਮਸਾਲੇ ਨੂੰ ਜ਼ਿਆਦਾ ਕੁਆਂਟੀਟੀ ਵਿੱਚ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਕੋਈ ਵੀ ਅਚਾਰ ਬਣਾਉਣਾ ਹੋਵੇ, ਤੁਸੀਂ ਇਸ ਮਸਾਲੇ ਦੀ ਵਰਤੋਂ ਅਚਾਰ ਵਿੱਚ ਕਰ ਸਕਦੇ ਹੋ, ਪਰ ਆਪਾਂ ਇਹਨੂੰ ਜਦੋਂ ਹੀ ਬਣਾ ਕੇ ਤਿਆਰ ਕੀਤਾ ਹੈ। ਤੇਲ ਜ਼ਿਆਦਾ ਗਰਮ ਸੀ ਪਹਿਲਾਂ, ਹੁਣ ਠੰਡਾ ਹੋ ਗਿਆ। ਇਹਦੇ ਵਿੱਚ ਆਪਾਂ ਕਰੇਲੇ ਪਾ ਦੇਵਾਂਗੇ। ਕਰੇਲਿਆਂ ਨੂੰ ਆਪਾਂ ਨੇ ਦੋ ਮਿੰਟ ਦੇ ਲਈ ਭੁੰਨਣਾ ਹੈ, ਜ਼ਿਆਦਾ ਨਹੀਂ ਭੁੰਨਣਾ। ਬਸ ਆਪਾਂ ਥੋੜਾ ਜਿਹਾ ਜਿਹੜਾ ਇਹਨੂੰ ਸੋਟੇ ਕਰਨਾ ਹੈ, ਇਹਦਾ ਜਿਹੜਾ ਕਰੰਚ ਆ ਉਹ ਨਹੀਂ ਜਾਣਾ ਚਾਹੀਦਾ ਬਿਲਕੁਲ ਵੀ। ਬਸ ਆਪਾਂ ਹਲਕਾ ਸੋਟੇ ਕਰਾਂਗੇ ਇਹਨੂੰ ਦੋ ਮਿੰਟ ਦੇ ਲਈ।
ਇੱਕ ਗੱਲ ਦਾ ਹੋਰ ਧਿਆਨ ਰੱਖਣਾ ਜੀ, ਇਹਨੂੰ ਕਦੇ ਵੀ ਢੱਕ ਕੇ ਨਹੀਂ ਪਕਾਉਣਾ, ਬਸ ਏਦਾਂ ਖੁੱਲ੍ਹਾ ਹੀ ਇਹਨੂੰ ਆਪਾਂ ਨੇ ਹਲਕਾ ਜਿਹਾ ਸੋਟੇ ਕਰ ਲੈਣਾ ਹੈ। ਦੋ ਮਿੰਟ ਹੋ ਗਏ ਆ ਜੀ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਜਿਹੜਾ ਅਚਾਰੀ ਮਸਾਲਾ ਤਿਆਰ ਕੀਤਾ ਸੀ। ਇਹ ਪਾਉਣ ਦੇ ਨਾਲ ਇੱਕ ਤਾਂ ਜਿਹੜਾ ਫਲੇਵਰ ਆ ਅਚਾਰ ਵਿੱਚ ਉਹ ਵਧੀਆ ਆਉਂਦਾ ਤੇ ਕਲਰ ਵੀ ਵਧੀਆ ਬਣ ਜਾਂਦਾ ਅਚਾਰ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਮਸਾਲਾ ਮਿਕਸ ਆਪਾਂ ਕਰ ਲਿਆ ਏ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ ਨਮਕ। ਦੇਖੋ, ਨਮਕ ਜਿਹੜਾ ਹੈ ਨਿੰਬੂ ਅਤੇ ਅੰਬ ਦੇ ਅਚਾਰ ਵਿੱਚ ਜ਼ਿਆਦਾ ਪੈਂਦਾ ਹੈ, ਬਾਕੀਆਂ ਵਿੱਚ ਬਸ ਨਾਰਮਲ ਨਮਕ ਦੀ ਨਮਕ ਦੀ ਵਰਤੋਂ ਹੁੰਦੀ ਹੈ ਜੀ। ਆਪਾਂ ਇੱਕ ਚਮਚ ਇੱਥੇ ਨਮਕ ਪਾ ਦਿੱਤਾ ਹੈ। ਨਮਕ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸੇਕ ਇੱਥੇ ਆਪਾਂ ਨੇ ਗੈਸ ਦਾ ਘੱਟ ਕੀਤਾ ਹੋਇਆ ਹੈ ਜੀ। ਨਮਕ ਚੰਗੀ ਤਰ੍ਹਾਂ ਆਪਾਂ ਰਲਾ ਲਿਆ ਹੈ। ਹੁਣ ਇਹਦੇ ਵਿੱਚ ਨਾ ਆਪਾਂ ਸਿਰਕਾ ਪਾਵਾਂਗੇ, ਅੱਧੀ ਕੁ ਕੜਛੀ ਆਪਾਂ ਇਹਦੇ ਵਿੱਚ ਸਿਰਕਾ ਪਾ ਦੇਵਾਂਗੇ। ਸਿਰਕਾ ਪਾਉਣ ਦੇ ਨਾਲ ਜਿਹੜੀ ਅਚਾਰ ਦੀ ਸ਼ੈਲਫ ਲਾਈਫ ਆ ਉਹ ਵੱਧ ਜਾਂਦੀ ਹੈ, ਲੰਮੇ ਸਮੇਂ ਤੱਕ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੁਸੀਂ ਜਿੰਨਾ ਜਿੰਨੀ ਦੇਰ ਮਰਜ਼ੀ ਇਹਨੂੰ ਰੱਖ ਸਕਦੇ ਹੋ, ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਏਦਾਂ ਬਣਾਇਆ ਹੋਇਆ। ਸਿਰਕਾ ਪਾਉਣ ਤੋਂ ਬਾਅਦ ਆਪਾਂ ਨੇ ਅਚਾਰ ਨੂੰ ਇੱਕ ਮਿੰਟ ਲਈ ਹੋਰ ਪਕਾਉਣਾ ਹੈ। ਉਸ ਤੋਂ ਬਾਅਦ ਆਪਾਂ ਗੈਸ ਕਰ ਦੇਵਾਂਗੇ ਬੰਦ। ਦੇਖੋ ਜੀ, ਆਪਾਂ ਨੇ ਦੋ ਕੁ ਮਿੰਟ ਇਹਨੂੰ ਹੋਰ ਪਕਾ ਲਿਆ ਏ। ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਤੁਸੀਂ ਦੇਖ ਸਕਦੇ ਹੋ ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਆ। ਅਚਾਰ ਤੁਸੀਂ ਦੇਖ ਸਕਦੇ ਹੋ ਜੀ ਬਿਲਕੁਲ ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਢੱਕਣਾ ਨਹੀਂ ਹੈਗਾ। ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਇੱਕ ਕੱਚ ਦੇ ਮਰਤਬਾਨ ਦੇ ਵਿੱਚ ਪਾ ਕੇ ਰੱਖ ਦੇਵਾਂਗੇ। ਇਹਨੂੰ ਆਪਾਂ ਦੋ ਦਿਨ ਦੀ ਧੁੱਪ ਲਵਾਵਾਂਗੇ ਤੇ ਤੀਜੇ ਦਿਨ ਇਹ ਅਚਾਰ ਖਾਣ ਲਈ ਤਿਆਰ ਹੋ ਜਾਵੇਗਾ। ਸ਼ੂਗਰ ਦੇ ਮਰੀਜ਼ਾਂ ਦੇ ਲਈ ਇਹ ਅਚਾਰ ਬਹੁਤ ਹੀ ਜ਼ਿਆਦਾ ਲਾਹੇਵੰਦ ਆ। ਅਗਰ ਤੁਸੀਂ ਪੂਰਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਅਚਾਰ ਨੂੰ ਬਣਾ ਕੇ ਜ਼ਰੂਰ ਤਿਆਰ ਕਰਿਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗਦੀ ਹੈ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਦਿਓ। ਇਦਾਂ ਦੀਆਂ ਹੋਰ ਵੀ ਵਧੀਆ ਵੀਡੀਓ ਦੇਖਣ ਦੇ ਲਈ ਚੈਨਲ ਤੇ ਜ਼ਰੂਰ ਆਉਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।